ਅੱਜ ਅਸੀਂ ਧਰਮ ਨਾਲ ਸੰਬੰਧਿਤ ਅਪਰਾਧਾਂ ਬਾਰੇ ਜਾਣਕਾਰੀ ਤੇ ਗੱਲ ਕਰਾਂਗੇ। BNS 298, ਕਿਸੇ ਸ਼੍ਰੇਣੀ ਦੇ ਧਰਮ ਦਾ ਨਿਰਾਦਰ ਕਰਨ ਦੇ ਇਰਾਦੇ ਨਾਲ ਪੂਜਾ ਦੇ ਸਥਾਨ ਨੂੰ ਹਾਨੀ ਪਹੁੰਚਾਉਣਾ ਜਾਂ ਅਪਵਿੱਤਰ ਕਰਨ ਦੀ ਥਾਂ ਤੇ ਲੱਗਦੀ ਹੈ। ਜੇ ਕੋਈ ਕਿਸੇ ਦੇ ਪੂਜਾ ਦੇ ਸਥਾਨ ਜਾਂ ਚੀਜ਼ ਨੂੰ ਕਿਸੇ ਸ਼੍ਰੇਣੀ ਦੁਆਰਾ ਜੋ ਪਵਿੱਤਰ ਮੰਨੀ ਜਾਂਦੀ ਹੈ, ਇਸ ਇਰਾਦੇ ਨਾਲ ਨਸ਼ਟ ਕਰੇਗਾ, ਨੁਕਸਾਨ ਪਹੁੰਚਾਏਗਾ ਜਾਂ ਅਪਵਿੱਤਰ ਕਰੇਗਾ ਕਿ ਉਸ ਦੁਆਰਾ ਵਿਅਕਤੀਆਂ ਦੀ ਕਿਸੇ ਸ਼੍ਰੇਣੀ ਦੇ ਧਰਮ ਦਾ ਅਪਮਾਨ ਕੀਤਾ ਜਾਵੇ, ਇਹ ਸੰਭਾਵੀ ਜਾਣਦੇ ਹੋਏ ਕਰੇਗਾ ਕਿ ਵਿਅਕਤੀਆਂ ਦੀ ਕੋਈ ਸ਼੍ਰੇਣੀ ਅਜਿਹੇ ਨਾਸ, ਨੁਕਸਾਨ ਜਾਂ ਪਵਿੱਤਰਤਾ ਨੂੰ ਆਪਣੇ ਧਰਮ ਦਾ ਅਪਮਾਨ ਸਮਝੇਗੀ, ਤਾਂ ਉਸ ਨੂੰ ਦੋਹਾਂ ਵਿੱਚੋਂ ਕਿਸੇ ਪ੍ਰਕਾਰ ਦੀ ਕੈਦ ਦੀ, ਜਿਸ ਦੀ ਮਿਆਦ 2 ਸਾਲ ਤੱਕ ਦੀ ਹੁੰਦੀ ਆ, ਜਾਂ ਜੁਰਮਾਨਾ, ਦੋਹਾਂ ਦੀ ਸਜ਼ਾ ਦਿੱਤੀ ਜਾ ਸਕਦੀ ਹੈ। ਜੁਰਮਾਨਾ ਵੀ ਹੋ ਸਕਦਾ ਤੇ 2 ਸਾਲ ਦੀ ਸਜ਼ਾ ਵੀ ਹੋ ਸਕਦੀ ਹੈ। ਪਹਿਲਾਂ ਇਹੀ ਸੈਕਸ਼ਨ IPC 'ਚ 295 ਦੇ ਅਧੀਨ ਆਉਂਦਾ ਸੀਗਾ ਤੇ ਹੁਣ ਇਹ 298 ਆ ਤੇ ਹੁਣ ਹੈ BNS 299। ਇਹਦੇ 'ਚ ਕੀ ਆ? ਕਿਸੇ ਵੀ ਸ਼੍ਰੇਣੀ ਦੇ ਧਰਮ ਜਾਂ ਧਾਰਮਿਕ ਵਿਸ਼ਵਾਸਾਂ ਦਾ ਅਪਮਾਨ ਕਰਕੇ ਉਸ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਲਈ ਸੋਚੇ ਸਮਝੇ ਅਤੇ ਜਿਹੜਾ ਬਿਲਕੁਲ ਪਲੈਨਿੰਗ ਦੇ ਨਾਲ, ਸੋਚੀ ਸਮਝੀ ਸਕੀਮ ਦੇ ਨਾਲ ਕੀਤਾ ਹੋਇਆ ਕੰਮ ਆ, ਤਾਂ ਉੱਥੇ 299 ਲੱਗਦੀ ਆ। ਪਹਿਲਾਂ ਇਹ 295 ਏ 'ਚ ਆਉਂਦੀ ਸੀਗੀ। ਜੇ ਕੋਈ ਭਾਰਤ ਦੇ ਨਾਗਰਿਕ ਦੀ ਕਿਸੇ ਸ਼੍ਰੇਣੀ ਦੀਆਂ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦੇ ਸੋਚੇ ਸਮਝੇ ਅਤੇ ਪੂਰੇ ਲਾਗ ਡਾਂਟ ਵਾਲੀ ਇਰਾਦੇ ਦੇ ਨਾਲ ਉਸ ਸ਼੍ਰੇਣੀ ਦੇ ਧਰਮ ਜਾਂ ਧਾਰਮਿਕ ਵਿਸ਼ਵਾਸਾਂ ਦਾ ਅਪਮਾਨ ਬੋਲੇ ਗਏ ਜਾਂ ਲਿਖੇ ਗਏ ਸ਼ਬਦਾਂ ਦੁਆਰਾ ਜਾਂ ਸੈਨਤਾਂ ਦੁਆਰਾ ਜਾਂ ਦ੍ਰਿਸ਼ਟੀਮਾਨ ਦੁਆਰਾ ਜਾਂ ਹੋਰਵੇਂ ਤਰੀਕਿਆਂ ਨਾਲ ਕਰੇਗਾ, ਕਰਨ ਦੀ ਥਾਂ ਕੋਸ਼ਿਸ਼ ਕਰੂਗਾ, ਤਾਂ ਉਸ ਨੂੰ ਦੋਹਾਂ ਵਿੱਚੋਂ ਕਿਸੇ ਪ੍ਰਕਾਰ ਦੀ ਕੈਦ ਦੀ, ਜਿਸ ਦੀ ਮਿਆਦ 3 ਸਾਲ ਤੱਕ ਦੀ ਹੋ ਸਕੇਗੀ, ਤੇ ਜੁਰਮਾਨੇ ਦੀ ਸਜ਼ਾ ਦਿੱਤੀ ਜਾਵੇਗੀ। ਇਹ ਪਹਿਲਾਂ ਇਹ 295 ਏ ਦੇ ਵਿੱਚ ਆਉਂਦੀ ਸੀ ਤੇ ਇਹ ਇਸ ਕਰਕੇ ਵੀ ਹੁਣ ਚਰਚਾ 'ਚ ਆ ਕਿਉਂਕਿ ਦਿੱਲੀ ਵਿਧਾਨ ਸਭਾ ਦੇ ਵਿੱਚ ਉੱਥੋਂ ਦੀ ਰਹਿ ਚੁੱਕੀ ਆਪ ਦੀ ਮੁੱਖ ਮੰਤਰੀ ਆਤਸ਼ੀ ਦੇ ਬਾਰੇ ਇਹ ਰੌਲਾ ਪੈ ਰਿਹਾ ਹੈ ਵੀ ਉਸਨੇ ਗੁਰੂ ਤੇਗ ਬਹਾਦਰ ਸਾਹਿਬ ਦੀ ਜਦੋਂ ਉੱਥੇ ਗੱਲ ਚੱਲ ਰਹੀ ਸੀਗੀ ਤਾਂ ਉਹਨਾਂ ਦੇ ਬਾਰੇ ਅਪਮਾਨਜਨਕ ਸ਼ਬਦ ਕਹੇ ਆ, ਪਰ ਉਹਨਾਂ ਦੀ ਪਾਰਟੀ ਇਸ ਗੱਲ ਤੋਂ ਇਨਕਾਰ ਕਰ ਰਹੀ ਆ। ਪਰ ਉਹਨਾਂ ਨੂੰ ਪੂਰੀ ਵੀਡੀਓ ਜਾਰੀ ਕਰਨੀ ਬਣਦੀ ਆ ਉੱਥੋਂ ਦੀ ਸਰਕਾਰ ਨੂੰ, ਤਾਂ ਜੋ ਸਾਰੀ ਗੱਲ ਕਲੀਅਰ ਹੋ ਸਕੇ। ਤੇ ਕਿਉਂਕਿ ਸੈਂਟਰ ਦੇ ਵਿੱਚ ਵੀ ਬੀਜੇਪੀ ਦੀ ਸਰਕਾਰ ਆ ਤੇ ਵਿਧਾਨ ਸਭਾ ਦੇ ਵਿੱਚ ਵੀ ਉੱਥੇ ਬੀਜੇਪੀ ਦੀ ਸਰਕਾਰ ਆ, ਉਹਨਾਂ ਕੋਲ ਬਹੁਤ ਸੰਮਤੀ ਆ। ਤੇ ਇੱਥੇ ਬਜਾਏ ਜਿਵੇਂ ਅੱਜ ਕੱਲ੍ਹ ਰੋਸ ਪ੍ਰਦਰਸ਼ਨ ਚੱਲ ਰਹੇ ਆ, ਜਿਸ ਚੀਜ਼ ਦਾ ਰਿਕਾਰਡ ਉਹਨਾਂ ਕੋਲ ਹੈ, ਤਾਂ ਜੇਕਰ ਉਹ ਪੂਰੀ ਜਿਹੜੀ ਉਸ ਦੀ ਪੂਰੀ ਜਿਹੜੀ ਵੀਡੀਓ ਆ ਉਸ ਪ੍ਰੋਗਰਾਮ ਦੀ ਜਾਰੀ ਕਰ ਦੇਣ, ਤਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਊਗਾ। ਤਾਂ ਜਿਵੇਂ ਹੁਣ ਕੋਈ ਇਹ ਕਹਿ ਦਿੰਦਾ ਆਰਾਮ ਨਾਲ, ਜੇ ਕੋਈ ਵੀਡੀਓ ਪ੍ਰਾਈਵੇਟ ਤੌਰ 'ਤੇ ਕੋਈ ਮੋਬਾਈਲ ਨਾਲ ਬਣਾਉਂਦਾ ਵੀ ਇਹ AI ਦੁਆਰਾ, ਆਰਟੀਫਿਸ਼ੀਅਲ ਇੰਟੈਲੀਜੈਂਸ ਦੁਆਰਾ ਤਿਆਰ ਕੀਤੀ ਗਈ ਆ, ਭਾਵੇਂ ਉਸ ਚੀਜ਼ ਦਾ ਵੀ ਪਤਾ ਲੱਗ ਜਾਂਦਾ ਵੀ ਆਰਟੀਫਿਸ਼ੀਅਲ ਇੰਟੈਲੀਜੈਂਸ ਦੁਆਰਾ ਤਿਆਰ ਕੀਤੀ ਆ ਨਹੀਂ, ਪਰ ਉਹ ਜਾ ਕੇ ਜਿਹੜੀਆਂ ਫੋਰੈਂਸਿਕ ਲੈਬ ਦੇ ਵਿੱਚ ਪਤਾ ਲੱਗਦਾ। ਤੇ ਕਈ ਵਾਰ ਜਿੱਥੇ ਜਿਹਦੀ ਸਰਕਾਰ ਹੁੰਦੀ ਆ, ਉਹ ਆਪਣਾ ਥੋੜ੍ਹਾ ਬਹੁਤਾ ਪ੍ਰਭਾਵ ਵੀ ਵਰਤਦੀ ਆ, ਪਰ ਜੇਕਰ ਵਿਧਾਨ ਸਭਾ ਵੱਲੋਂ ਹੀ ਸਾਰਾ ਕੁਝ ਜਾਰੀ ਹੋ ਜਾਵੇ ਤਾਂ ਬਿਲਕੁਲ ਗੱਲ ਕਲੀਅਰ ਹੋ ਜੂਗੀ ਇਹ ਰੌਲੇ ਰੱਪੇ ਤੋਂ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਦਾ ਜੇਕਰ ਕਿਸੇ ਨੇ ਅਪਮਾਨ ਕੀਤਾ ਤਾਂ ਇਹ ਤੋਂ ਵੱਡਾ ਨਿਰਾਦਰ ਹੋ ਨਹੀਂ ਸਕਦਾ, ਕਿਉਂਕਿ ਗੁਰੂ ਤੇਗ ਬਹਾਦਰ ਸਾਹਿਬ ਨੂੰ ਨਾ ਕੇਵਲ ਜਿਵੇਂ ਭਾਰਤ ਦੇ ਵਿੱਚ ਹਿੰਦ ਦੀ ਚਾਦਰ ਕਹਿੰਦੇ ਆ, ਉਹ ਦੁਨੀਆ ਦੇ ਮਨੁੱਖੀ ਅਧਿਕਾਰਾਂ ਦੀ ਚਾਦਰ ਸੀ ਤੇ ਦੁਨੀਆ ਦੀ ਸਾਰੀ ਕਾਇਨਾਤ, ਸਾਰੀ ਸ੍ਰਿਸ਼ਟੀ ਦੀ ਚਾਦਰ ਮੰਨਿਆ ਜਾਂਦਾ ਉਹਨਾਂ ਨੂੰ। ਤੇ ਉਹਨਾਂ ਦੇ ਸਾਰੇ ਪਰਿਵਾਰ ਦੀ ਸ਼ਹਾਦਤਾਂ ਹੋਈਆਂ ਉਹ ਜ਼ਬਰ ਤੇ ਜ਼ੁਲਮ ਦੇ ਖਿਲਾਫ, ਤੇ ਜਿਹਦੀ ਮਿਸਾਲ ਦੁਨੀਆ ਦੇ ਵਿੱਚ ਕਿਤੇ ਵੀ ਨਹੀਂ ਮਿਲਦੀ। ਖਾਲੀ ਸ਼ਤਾਬਦੀਆਂ ਮਨਾਉਣ ਦੇ ਨਾਲ, ਖਾਲੀ ਬਿਆਨ ਦੇਣ ਦੇ ਨਾਲ, ਵੀ ਦੂਜਿਆਂ ਨੂੰ ਨਸੀਹਤ ਦੇਣ ਦੇ ਨਾਲ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਪਾਏ ਹੋਏ ਪੂਰਨਿਆਂ 'ਤੇ ਚੱਲਣਾ ਚਾਹੀਦਾ, ਤਾਂ ਉਹਨਾਂ ਨੂੰ ਸਮਝਣਾ ਚਾਹੀਦਾ ਵੀ ਗੁਰੂ ਤੇਗ ਬਹਾਦਰ ਸਾਹਿਬ ਦੇ ਪਾਏ ਹੋਏ ਪੂਰਨਿਆਂ ਦੇ ਵਿੱਚ ਸਭ ਤੋਂ ਵੱਡਾ ਪੂਰਨਾ ਇਹ ਆ ਵੀ ਜ਼ਬਰ ਜ਼ੁਲਮ ਨਾ ਕਰੋ, ਮਨੁੱਖੀ ਅਧਿਕਾਰਾਂ ਦੀ ਕਦਰ ਕਰੋ। ਪਰ ਅੱਜ ਕੱਲ੍ਹ ਜਿਵੇਂ ਜ਼ਬਰ ਜ਼ੁਲਮ ਵੱਧ ਰਿਹਾ, ਜਿਵੇਂ ਨਿਰਦੋਸ਼ ਲੋਕਾਂ 'ਤੇ ਕੇਸ ਬਣਾਏ ਜਾਂਦੇ ਆ, ਨਿਰਦੋਸ਼ ਲੋਕਾਂ 'ਤੇ ਝੂਠੇ ਮੁਕਾਬਲੇ ਬਣਾਏ ਜਾਂਦੇ ਆ ਤੇ ਘਰ ਢਾਏ ਜਾਂਦੇ ਆ, ਜਦੋਂ ਕਿ ਵੱਡੇ ਵੱਡੇ ਰਸੂਖਵਾਨ ਵਿਅਕਤੀ ਬਣ ਜਾਂਦੇ ਆ, ਤਾਂ ਉੱਥੇ ਗੁਰੂ ਤੇਗ ਬਹਾਦਰ ਸਾਹਿਬ ਦੇ ਸਿਧਾਂਤਾਂ ਦੀ ਬਿਲਕੁਲ ਉਲੰਘਣਾ ਹੁੰਦੀ ਆ। ਜੇਕਰ ਗੁਰੂ ਤੇਗ ਬਹਾਦਰ ਸਾਹਿਬ ਦੇ ਸਿਧਾਂਤਾਂ ਦੀ ਕਦਰ ਹੁੰਦੀ ਉਸ ਸਮੇਂ 1984 ਦੇ ਵਿੱਚ, ਤਾਂ ਦਿੱਲੀ ਗੁਰਦੁਆਰਾ ਚਾਂਦਨੀ ਚੌਂਕ ਨੂੰ ਅੱਗ ਲਾਉਣ ਦੀ ਕੋਸ਼ਿਸ਼ ਨਾ ਹੁੰਦੀ ਤੇ ਗੁਰਦੁਆਰਾ ਰਕਾਬਗੰਜ, ਜਿੱਥੇ ਗੁਰੂ ਸਾਹਿਬ ਦਾ ਧੜ ਦਾ ਸੰਸਕਾਰ ਹੋਇਆ, ਉਹ 'ਤੇ ਵੀ ਜਿਹੜੀਆਂ ਕਮਿਊਨਲ ਭੀੜ ਸੀਗੀਆਂ ਉਸ ਸਮੇਂ ਇੰਦਰਾ ਗਾਂਧੀ ਵਾਲਾ ਇੰਸੀਡੈਂਟ ਹੋਣ ਤੋਂ ਬਾਅਦ, ਤਾਂ ਉਹ ਵੀ ਨਾ ਵਾਪਰਦਾ। ਸੋ ਇਹ ਸਾਰਾ ਜਿਹੜਾ ਸੰਦਰਭ ਆ, ਜਦੋਂ ਅਸੀਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਖਸੀਅਤ ਤੇ ਉਹਨਾਂ ਦੀ ਚਰਚਾ ਕਰਦੇ ਹਾਂ ਤਾਂ ਉੱਥੇ ਉਹਦੇ ਨਾਲ ਮੇਲ ਨਹੀਂ ਖਾਂਦੇ। ਤੇ ਅੱਜ ਕੱਲ੍ਹ ਪਰ ਰਾਜਸੀ ਲੀਡਰ ਸਾਰੇ ਦੂਜਿਆਂ ਨੂੰ ਮੱਤਾਂ ਦੇਣ ਵਾਲੀਆਂ, ਪਰ ਆਪਣੇ 'ਤੇ ਕੋਈ ਵੀ ਸਰਕਾਰ ਲਾਗੂ ਨਹੀਂ ਕਰਦੀ। ਹਰ ਸਰਕਾਰ ਕੋਈ ਵੀ ਧਰਮ ਦਾ ਜਦੋਂ ਰਹਿਬਰ ਆਉਂਦਾ ਤਾਂ ਜ਼ਰੂਰ ਇਹ ਕਹਿੰਦੇ ਆ ਵੀ ਉਹਦੇ ਪਾਏ ਹੋਏ ਪੂਰਨਿਆਂ 'ਤੇ ਚੱਲਣਾ ਚਾਹੀਦਾ, ਪਰ ਕਿਸੇ ਵੀ ਧਰਮ ਦੇ ਰਹਿਬਰ ਨੇ ਜਿਹੜੀਆਂ ਜ਼ਬਰ ਵਿਰੋਧੀ ਨੀਤੀਆਂ ਦੀ ਕਿਸੇ ਨੇ ਪਾਲਣਾ ਨਹੀਂ ਕੀਤੀ, ਸਾਰਿਆਂ ਨੇ ਖੰਡਨ ਕੀਤਾ। ਤਾਂ ਜੇਕਰ ਇਹ ਜਿੰਨੇ ਵੀ ਲੀਡਰ ਆ ਜੇ ਧਾਰਮਿਕ ਹੁੰਦੇ ਤਾਂ ਮੇਰਾ ਖਿਆਲ ਆ ਇੱਥੇ ਸਤਯੁਗ ਹੁੰਦਾ, ਇੱਥੇ ਇਸ ਨਾ ਕੇਵਲ ਇਸ ਦੇਸ਼ ਦੇ ਵਿੱਚ ਬਲਕਿ ਦੁਨੀਆ ਭਰ ਦੇ ਵਿੱਚ ਕਿਤੇ ਵੀ ਜ਼ਬਰ ਜ਼ੁਲਮ ਨਾ ਹੁੰਦਾ, ਕਿਤੇ ਕ੍ਰਾਈਮ ਨਾ ਹੁੰਦਾ ਅਤੇ ਲੋਕ ਅਮਨ ਚੈਨ ਦੇ ਨਾਲ ਜਿਉਂਦੇ। ਤਾਂ ਮੇਰਾ ਤਾਂ ਕਹਿਣ ਦਾ ਇਹੀ ਭਾਵ ਆ ਵੀ ਅਸੀਂ ਜੋ ਕਹਿੰਦੇ ਹਾਂ, ਸਾਡੇ ਨੇਤਾ ਜੋ ਕਹਿੰਦੇ ਆ, ਉਹ ਆਪਣੇ ਲਈ ਨਹੀਂ, ਉਹ ਦੂਜਿਆਂ ਲਈ ਕਹਿੰਦੇ ਆ। ਅਤੇ ਇਹ ਜਿਹੜਾ ਗੱਲ ਇਸ ਤਰ੍ਹਾਂ ਦਾ ਬੰਦ ਹੋਣਾ ਚਾਹੀਦਾ। ਅਸਲ ਮਾਇਨਿਆਂ ਦੇ ਵਿੱਚ ਗੁਰੂਆਂ ਦੀਆਂ ਸਿੱਖਿਆਵਾਂ 'ਤੇ ਅਮਲ ਕਰਨ ਦੀ ਲੋੜ ਆ। ਅਤੇ ਮੈਂ ਆਸ ਕਰਦਾ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ ਅਤੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰੋਗੇ। ਧੰਨਵਾਦ, ਸ਼ੁਕਰੀਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।